ਅੱਜ ਕੱਲ੍ਹ ਦਾ ਔਰਾ ਬੇਅੰਤ ਸਿੰਘ ਹੋਰਾਂ ਦਾ ਜਿਸ ਤਰੀਕੇ ਦੇ ਨਾਲ ਕ੍ਰੀਏਟ ਹੁੰਦਾ ਹੈ, ਤੁਸੀਂ ਪਹਿਲਾਂ ਜਿਵੇਂ ਕਹਿ ਰਹੇ ਹੋ ਕਿ ਮੈਂ ਮਿਲਿਆ ਹੈਗਾ ਮੈਂ, ਉਸ ਸਮੇਂ ਉਹਨਾਂ ਦਾ ਔਰਾ ਐਂਡ ਉਸ ਸਮੇਂ ਬੇਅੰਤ ਸਿੰਘ ਕਿਹੋ ਜਿਹੇ ਸੀਗੇ, ਕੀ ਉਹਨਾਂ ਦਾ ਰੁਤਬਾ ਰਿਹਾ?
CM Punjab ਸੀ, ਉਹਦੇ ਹੀ ਰੂਪ ਉਹਨਾਂ ਦਾ ਵਧੀਆ ਸੀ। ਠੀਕ ਹੈ, ਸਟੇਟ ਦੇ CM ਸੀਗੇ, ਉਹਦੇ ਹੀ ਰੁਤਬਾ ਇੰਨਾ ਵਧੀਆ ਸੀ ਤਾਂ ਉਹਦੇ ਚਿਹਰੇ 'ਤੇ ਨੂਰ ਹੁੰਦਾ ਉਹਨਾਂ ਦਾ।
ਚਿਹਰੇ ਤੇ ਨੂਰ ਸੀਗਾ।
ਉਹਦਾ ਚਿਹਰੇ 'ਤੇ ਨੂਰ ਸੀ, ਐਨ ਵਧੀਆ ਸੀ ਉਸ ਟਾਈਮ। ਅਸੀਂ ਮਿਲੇ ਉਹਨਾਂ ਨੂੰ, ਬੜੇ ਪਿਆਰ ਨਾਲ ਮਿਲੇ ਸਰ।
ਬੋਲੀ ਕਿਵੇਂ ਦੀ ਸੀਗੀ?
ਬੋਲੀ ਆਪਣੇ ਪੰਜਾਬੀ, ਉਹ ਕਿਹੜਾ ਇੰਗਲਿਸ਼ ਬੋਲਦੇ ਸੀ, ਪੰਜਾਬੀ ਬੋਲੀ।
ਨਹੀਂ, ਅੱਜ ਕੱਲ੍ਹ ਬੇਅੰਤ ਸਿੰਘ ਹੋਰੀ CM ਸੀਗੇ, ਉਦੋਂ ਤੁਹਾਡੀ ਕੀ ਰੈਂਕ ਸੀਗੀ?
ਉਦੋਂ ਮੈਂ ਸਬ ਇੰਸਪੈਕਟਰ ਸੀ, ਉਸ ਟਾਈਮ 'ਤੇ ਮੈਂ ਸਬ ਇੰਸਪੈਕਟਰ ਸੀਗਾ।
ਅੱਛਾ, ਤੁਸੀਂ ਉਸ ਵੇਲੇ ਸੀ।
ਉਦੋਂ ਮਹਾਰਾਜਾ ਰਣਜੀਤ ਸਿੰਘ ਅਵਾਰਡ ਮਿਲਿਆ ਸੀ ਮੈਨੂੰ, ਪੰਜਾਬ ਦਾ ਸਭ ਤੋਂ ਪਹਿਲਾ ਅਵਾਰਡ, ਸਟੇਟ ਅਵਾਰਡ ਹੁੰਦਾ, ਵੱਡਾ ਅਵਾਰਡ ਹੁੰਦਾ ਸਟੇਟ 'ਚੋਂ, ਜਿਹੜਾ ਬੈਸਟ ਪਲੇਅਰ ਹੋਵੇ ਸਟੇਟ ਦਾ ਉਹਨੂੰ ਦਿੰਦੇ ਆ। ਉਦੋਂ ਸਾਨੂੰ ਪੈਸੇ ਮਿਲੇ ਸੀ, ਮੈਨੂੰ ਮਿਲਿਆ ਸੀ, ਜਿਹੜਾ ਮਹਾਭਾਰਤ 'ਚ ਭੀਮ ਸੀਗਾ ਉਹਨੂੰ ਮਿਲੇ ਸੀ, ਮਿਸਿਜ ਮਿਲਖਾ ਸਿੰਘ ਨੂੰ ਮਿਲਿਆ ਸੀ, ਅਤੇ ਉਸ ਤੋਂ ਬਾਅਦ ਲਾਲਾ ਅਮਰਨਾਥ ਜੀ ਜਿਹੜੇ ਕ੍ਰਿਕਟ ਦੇ ਸੀਗੇ, ਉਹਨਾਂ ਦੇ ਫਾਦਰ ਨੂੰ ਮਿਲਿਆ ਸੀ, ਪੁਰਾਣਾ ਅਵਾਰਡ ਰਹਿੰਦਾ ਸੀ, ਉਹਨਾਂ ਨੂੰ ਮਿਲਿਆ ਸੀ। ਇਹ ਮੁਹੱਲੇ 'ਚ ਅੱਜ ਦੀ ਡੇਟ 'ਚ ਵੀ ਸਾਡਾ ਅੱਧੇ ਮਰਲੇ 'ਚ ਅਸੀਂ ਰਹਿੰਦੇ ਨੇ, 5 ਜੀ ਸੀ ਅਸੀਂ, ਮੇਰੇ ਫਾਦਰ, ਮੇਰੇ ਮਦਰ, ਮੇਰੀ ਸਿਸਟਰ, ਮੇਰਾ ਬ੍ਰਦਰ ਔਰ ਮੈਂ। ਉਸੀ ਘਰ ਦੇ ਵਿੱਚ ਰਹਿ ਕੇ ਅਸੀਂ ਇੱਥੇ ਤੱਕ ਪਹੁੰਚੇ, ਇੰਸਪੈਕਟਰ ਤੱਕ ਮੈਂ ਉੱਥੇ ਤੱਕ ਰਹਿੰਦਾ ਰਿਹਾ। ਉਸ ਮਾਲਕ ਦੀ ਕਿਰਪਾ, ਸੱਚੇ ਪਾਤਸ਼ਾਹ ਦੀ ਕਿਰਪਾ ਆ। ਸਾਈਕਲ ਨੂੰ ਤਰਸੀਦਾ ਸੀ, ਸਾਈਕਲ ਨੂੰ ਤਰਸੀਦਾ ਸੀ, ਅਤੇ ਅੱਜ ਦੀ ਡੇਟ 'ਚ ਸੱਚੇ ਪਾਤਸ਼ਾਹ ਨੇ, ਮਾਲਕ ਨੇ ਸਾਨੂੰ ਗੱਡੀਆਂ ਜੋਗਾ ਕੀਤਾ, ਗੱਡੀਆਂ 'ਚ ਘੁੰਮੀਦਾ ਆ। ਜੇ ਨੀਤ ਸੱਚੀ ਆ ਤਾਂ ਉਹ ਮਾਲਕ ਸਭ ਕੁਝ ਦਿੰਦਾ।
ਤੇ ਤੁਸੀਂ ਜਦੋਂ ਉਹ ਪੀਰੀਅਡ ਸੀਗਾ, ਉਦੋਂ ਤੁਸੀਂ ਬੇਅੰਤ ਸਿੰਘ ਹੋਰਾਂ ਨੂੰ ਮਿਲੇ ਸੀਗੇ ਜਦੋਂ ਤੁਸੀਂ ਉਸ ਰੈਂਕ ਦੇ ਉੱਪਰ ਸੀ?
ਹਾਂ ਹਾਂ, ਸਾਡੇ ਨਾਲ ਉਹਨਾਂ ਨੇ ਹੱਥ ਮਿਲਾਇਆ, ਬੇਅੰਤ ਸਿੰਘ ਜੀ ਨੇ, ਗਵਰਨਰ ਸਾਹਿਬ ਜੀ ਨੇ ਮਿਲਾਇਆ ਸਾਨੂੰ। ਸਾਨੂੰ ਉਸ ਵੇਲੇ ਦੁਪਹਿਰ ਦਾ ਟਾਈਮ ਸੀ, ਲੰਚ ਕਰਾਇਆ ਸਾਰਿਆਂ ਨੂੰ, ਬਹੁਤ ਵਧੀਆ ਮਾਹੌਲ ਸੀ ਸਪੋਰਟਸ।
ਅੱਛਾ, ਅੱਜ ਉਹਨਾਂ ਦਾ ਅੱਜ ਕੱਲ੍ਹ ਜੋ ਉਹਨਾਂ ਦਾ ਔਰਾ ਬਣਾਇਆ ਜਾਂਦਾ ਹੈ, ਜੇਕਰ ਕੋਈ ਜਿਵੇਂ CM Bhagwant Singh ਮਾਨ ਹੋਰਾਂ ਨੂੰ ਕਹਿ ਦਿੰਦਾ ਕਿ ਵੀ ਦੂਸਰਾ ਬੇਅੰਤ ਸਿੰਘ ਆ ਗਿਆ ਉਹਦੇ ਵਿੱਚ, ਇੱਦਾਂ ਦੇ ਸ਼ਬਦ ਵਰਤੇ ਜਾਂਦੇ ਨੇ। ਲੋਕ ਉਹਨਾਂ ਦੇ ਔਰਾ ਨੂੰ ਕਹਿੰਦੇ ਕਿ ਵੀ ਉਹ CM ਬੜਾ ਖਰਾਬ ਸੀਗਾ, ਤੇ ਤੁਸੀਂ ਮਿਲੇ ਹੋ ਉਹਨਾਂ ਨੂੰ, ਕਿਹੋ ਜਿਹਾ ਔਰਾ ਰਿਹਾ ਉਹਨਾਂ ਦਾ?
ਨਹੀਂ ਨਹੀਂ, ਬੜੇ ਪਿਆਰ ਨਾਲ ਮਿਲੇ ਸਾਨੂੰ। ਅਸੀਂ ਉਹਨਾਂ ਦੇ ਪੈਰੀ ਹੱਥ ਲਾਇਆ ਕਿਉਂਕਿ ਸਾਡੇ ਤੋਂ ਬਜ਼ੁਰਗ ਵੱਡੇ ਸੀਗੇ ਉਹ, ਅਸੀਂ ਛੋਟੇ ਸੀ ਉਸ ਵੇਲੇ। ਠੀਕ ਹੈ, ਉਹ ਸੀ ਉਹਨੇ ਉਹ 17 18 ਸਾਲ ਦੇ, 18 ਸਾਲ ਦਾ ਹੋਊਗਾ ਜਾਂ 19 ਸਾਲ ਦਾ ਹੋਊਗਾ। ਸਾਡਾ ਫਰਜ਼ ਬਣਦਾ ਸੀ ਜਿੱਦਾਂ ਆਪਣੇ ਫਾਦਰ ਮਦਰ ਦੇ ਪੈਰੀ ਹੱਥ ਲਾਈਦਾ ਸੀ, ਉੱਦਾਂ ਉਹਨਾਂ ਨੂੰ ਰਿਸਪੈਕਟ ਪੈਰੀ ਹੱਥ ਲਾਇਆ, ਉਹਨਾਂ ਨੇ ਸਾਡੇ ਨਾਲ ਹੱਥ ਮਿਲਾਇਆ। ਬੜਾ ਵਧੀਆ ਔਰਾ ਸੀ ਉਹਨਾਂ ਦਾ, ਕੋਈ ਇੱਦਾਂ ਦੀ ਗੱਲ ਨਹੀਂ ਸੀ।
ਮੈਂ ਬੜੀ ਸੋਸ਼ਲ ਮੀਡੀਆ ਦੇ ਉੱਪਰ ਤੁਹਾਡੀ ਵਾਇਰਲ ਹੁੰਦੀ ਦੇਖ ਰਿਹਾ ਮੈਂ, ਅੱਥਰੂ ਤੁਹਾਡੇ ਬੜੇ ਉਸ ਦਿਨ ਡਿੱਗੇ, ਮੈਨੂੰ ਸਮਝ ਨਹੀਂ ਆਇਆ ਕਿ ਇਹ ਉਹੀ ਅਫਸਰ ਹੈ ਜਿਸ ਦੇ ਮੂੰਹ ਦੇ ਉੱਪਰ ਹਮੇਸ਼ਾ ਸਮਾਈਲ ਰਹਿੰਦੀ ਹੈ, ਪਰ ਉਸ ਦਿਨ ਮੈਂ ਇੰਟਰਵਿਊ ਦੇਖੀ ਤੇ ਤੁਹਾਡੇ ਅੱਖਾਂ ਦੇ ਵਿੱਚ ਅੱਥਰੂ ਸੀ। ਅਜਿਹੀ ਕਿਹੜੀ ਗੱਲ ਹੋ ਗਈ ਉਸ ਦਿਨ?
ਜਦੋਂ ਬ੍ਰਦਰ ਮਤਲਬ ਮਾਂ ਪਿਓ ਦੀ ਯਾਦ ਆਉਂਦੀ ਆ, ਤੁਸੀਂ ਮੈਨੂੰ ਫੇਰ ਭਾਵੁਕ ਕਰ ਦੇਣਾ। ਮਾਂ ਪਿਓ ਦੀ ਜਿਹੜੀ, ਮਾਂ ਪਿਓ ਇੱਕ ਅਨਮੋਲ ਹੀਰੇ ਆ, ਇਹ ਜਦੋਂ ਫਿਰ ਤੁਸੀਂ ਕਹਿਣਾ ਭਾਵੁਕ ਹੋ ਗਿਆ, ਇਹ ਜਦੋਂ ਚੱਲ ਜਾਂਦੇ ਫਿਰ ਪਤਾ ਲੱਗਦਾ ਬੰਦੇ ਨੂੰ। ਇਹ ਇੱਕ ਅਨਮੋਲ ਹੀਰੇ ਆ, ਇਹਨਾਂ ਦੀ ਜਿੰਨੀ ਸੇਵਾ ਹੁੰਦੀ ਆ ਉਨੀ ਕਰਨੀ ਚਾਹੀਦੀ ਹੈ।
ਮੇਰੇ ਖਿਆਲ ਨਾਲ ਫਿਰ ਭਰਨ ਲੱਗੀਆਂ ਤੁਹਾਡੀਆਂ।
ਫਿਰ ਮੇਰੇ ਕਿਉਂਕਿ ਉਹਨਾਂ ਨੂੰ ਮਤਲਬ ਕਿ ਮੈਂ ਤੁਹਾਨੂੰ ਕਹਿੰਦਾ ਅਨਮੋਲ ਹੀਰੇ ਨਹੀਂ ਮਿਲਦੇ। ਇਸ ਕਰਕੇ ਮੈਂ ਜਿਹਨਾਂ ਦੇ ਮਾਂ ਪਿਓ ਹੈਗੇ ਆ, ਉਹਨਾਂ ਨੂੰ ਸੇਵਾ ਭਾਵਨਾ ਕਰਨੀ ਚਾਹੀਦੀ, ਉਹਨਾਂ ਦੀ ਪਾਠ ਪੂਜਾ ਕਰੇ। ਉਹਨਾਂ ਦੀ ਬਦੌਲਤ ਹੀ ਅੱਜ ਅਸੀਂ ਇੱਥੇ ਤੱਕ ਪਹੁੰਚੇ ਹਾਂ। ਮਾਂ ਪਿਓ ਦੀ ਬਦੌਲਤ ਹੀ ਅੱਜ ਤੱਕ ਇੱਥੇ ਪਹੁੰਚੇ ਹਾਂ। ਮੇਰੇ ਮਾਂ ਪਿਓ ਮੇਰੇ ਨਾਲ ਰਹਿੰਦੇ ਸੀ, ਮੇਰੀ ਕੋਠੀ 'ਚ, ਮੇਰੇ ਘਰ ਮੇਰੇ ਨਾਲ, ਤੇ ਮੈਂ ਰਹਿੰਦਾ ਸੀ, ਮੇਰੇ ਮੰਮੀ ਡੈਡੀ, ਮੇਰੇ ਮੰਮਾ ਪਾਪਾ ਮੇਰੇ ਨਾਲ ਰਹਿੰਦੇ ਸੀ। ਠੀਕ ਆ, ਉਹਨਾਂ ਨੂੰ ਮੈਂ ਚਾਰੋਂ ਧਾਮ ਕਰਾਏ ਆ। ਸਾਡੇ ਹਿੰਦੂ ਸਮਾਜ ਦੇ ਵਿੱਚ ਚਾਰੋਂ ਧਾਮ ਹੁੰਦੇ, ਚਾਰੋਂ ਯਾਤਰਾ ਹੁੰਦੀਆਂ। ਮੈਂ ਉਹਨਾਂ ਨੂੰ ਚਾਰੋਂ ਯਾਤਰਾ ਕਰਾਈਆਂ ਉਹਨਾਂ ਨੂੰ, ਜੋ ਸਾਡਾ ਫਰਜ਼ ਬਣਦਾ।
ਅੱਜ ਦੀ ਮੁਲਾਕਾਤ ਕਾਫੀ ਖਾਸ ਹੋਣ ਵਾਲੀ ਹੈ, ਕਿਉਂਕਿ ਅੱਜ ਤੁਹਾਨੂੰ ਜਿਸ ਦੇ ਨਾਲ ਮਿਲਾਵਾਂਗੇ ਉਸ ਨੂੰ ਜਲੰਧਰ ਦੇ ਵਿੱਚ ਧਾਕੜ ਅਫਸਰ ਕਿਹਾ ਜਾਂਦਾ ਹੈ। AIG Dogra ਹੁਰੀ ਸਾਡੇ ਨਾਲ ਨੇ, ਗੱਲਬਾਤ ਜ਼ਰੂਰ ਕਰਾਂਗੇ, ਪਰ ਤੁਹਾਨੂੰ ਥੋੜਾ ਜਿਹਾ ਮੈਂ ਦੱਸ ਦੇਣਾ ਚਾਹੁੰਦਾ ਵਾਂ ਇਹਨਾਂ ਬਾਰੇ। ਜਲੰਧਰ ਦੇ ਵਿੱਚ ਇੱਕ ਸਮਾਂ ਸੀਗਾ ਜਦੋਂ ਕਹਿੰਦੇ ਸੀ ਕਿ ਵੀ ਇੱਕ ਵਿਅਕਤੀ ਹੈ, ਉਸ ਨੂੰ ਫੜਨਾ ਬੜਾ ਮੁਸ਼ਕਿਲ ਸੀ, ਜਾਂ ਫਿਰ ਇੱਕ ਪੰਜਾਬ ਦੇ ਵਿੱਚ ਵਿਅਕਤੀ ਹੈ, ਉਸ ਨੂੰ ਬੜਾ ਫੜਨਾ ਮੁਸ਼ਕਿਲ ਸੀ, ਪਰ ਉਸ ਚੀਜ਼ ਨੂੰ ਕਿਵੇਂ ਮੁਮਕਿਨ ਕੀਤਾ ਉਹ AIG Dogra ਹੋਰਾਂ ਤੇ ਉਹ ਜਿਹੜਾ ਉਹ ਅੱਜ ਅਸੀਂ ਸੁਣਾਂਗੇ। ਅਤੇ ਬਹੁਤ ਤਰੀਕਿਆਂ ਦੇ ਨਾਲ ਕਈ ਚੀਜ਼ਾਂ ਇਹਨਾਂ ਨੇ ਕੀਤੀਆਂ ਨੇ। ਹੁਣ ਜਲੰਧਰ ਦੇ ਵਿੱਚ ਦੁਬਾਰਾ ਇਹਨਾਂ ਦੀ ਵਾਪਸੀ ਹੋ ਰਹੀ ਹੈ। ਪਹਿਲਾਂ ਤਾਂ ਮੁਬਾਰਕਾਂ ਦੇ ਰਹੇ ਹਾਂ ਸਰ, ਬਹੁਤ ਬਹੁਤ ਮੁਬਾਰਕਾਂ, ਵਾਪਸੀ ਹੋ ਰਹੀ ਹੈ ਜਲੰਧਰ ਦੇ ਵਿੱਚ, ਸ਼ਹਿਰ ਦੇ ਵਿੱਚ।
ਹਾਂਜੀ, ਮੇਰੀ ਵਾਪਸੀ
ਅੱਛਾ, ਮੈਂ ਬੜਾ ਤੁਹਾਡਾ ਨਾਮ ਸੁਣਿਆ, ਲੋਕ ਬੜਾ ਕਹਿੰਦੇ ਵੀ ਧਾਕੜ ਅਫਸਰ ਹੈ। ਜੇਕਰ ਤੁਸੀਂ ਮਿਲੋਗੇ ਕਦੀ ਐਨਕੇ ਡੋਗਰਾ ਹੋਰਾਂ ਨੂੰ ਤੇ ਇੱਕ ਵਾਰੀ ਉਹਨਾਂ ਨੂੰ ਜ਼ਰੂਰ ਕਹਿਓ ਧਾਕੜ ਅਫਸਰ ਕਿਵੇਂ ਬਣ ਗਏ, ਤੇ ਇਹ ਜ਼ਰੂਰ ਉਹਨਾਂ ਤੋਂ ਪੁੱਛਿਓ ਕਿ ਬਈ ਤੁਸੀਂ ਤਾਂ ਪੰਜਾਬ ਸਰਕਾਰ ਦੇ ਵਿੱਚ ਜਦੋਂ ਸੀਗੇ ਜਾਂ ਫਿਰ ਪੰਜਾਬ ਜਦੋਂ ਤੁਸੀਂ ਪੀਏਪੀ ਦੇ ਵਿੱਚ ਨਾ ਹੋ ਕੇ ਸ਼ਹਿਰਾਂ ਦੇ ਵਿੱਚ ਰਹੇ, ਉਦੋਂ ਤੁਹਾਡੇ ਉੱਪਰ ਟੈਗ ਬੜਾ ਵੱਡਾ ਸੀ ਕਿ ਬਈ ਤੁਸੀਂ ਧਾਕੜ ਅਫਸਰ ਹੋ, ਇਹ ਬੰਦਾ ਕਿੱਥੇ ਨਹੀਂ ਜਾਂਦਾ। ਤੇ ਅਜਿਹਾ ਕੀ ਹੋਇਆ ਕਿ ਤੁਹਾਨੂੰ ਪੀਏਪੀ ਦੇ ਵਿੱਚ ਸ਼ਿਫਟ ਕੀਤਾ? ਮੈਂ ਜ਼ਰੂਰ ਤੁਹਾਡੇ ਲਾਈਫ ਦੇ ਉਹ ਪਲ ਜ਼ਰੂਰ ਸ਼ੁਰੂਆਤ ਤੋਂ ਮੈਂ ਜ਼ਰੂਰ ਜਾਣਨਾ ਚਾਹੂੰਗਾ। ਸਟਾਰਟ ਤੋਂ ਅਸੀਂ ਸ਼ੁਰੂਆਤ ਤੋਂ ਸ਼ੁਰੂਆਤ ਕਰਦੇ ਹਾਂ, ਥੋੜਾ ਜਿਹਾ ਬਰੀਫ ਕਰਨ ਦੀ ਕੋਸ਼ਿਸ਼ ਕਰੀਏ।
ਨਹੀਂ, ਪੀਏਪੀ ਵੀ ਸਾਡਾ ਇੱਕ ਜੌਬ ਦਾ ਪਾਰਟ ਹੈ। ਇਹ ਵੀ ਸਾਡੇ, ਅਸੀਂ ਜ਼ਰੂਰੀ ਨਹੀਂ ਕਿ ਪੀਏਪੀ ਕੋਈ ਬੰਦਿਆਂ ਨੂੰ ਗਲਤ ਨੂੰ ਲਾਉਂਦੇ ਜਾਂ ਉਹ ਲਾਉਂਦੇ ਆ, ਨਹੀਂ, ਇਹ ਵੀ ਸਾਡੀਆਂ ਪੋਸਟਾਂ ਬਣੀਆਂ, ਇਹ ਵੀ ਅਸੀਂ ਕੱਟਣੀ ਹੁੰਦੀ ਆ। ਜਿੱਦਾਂ ਇੰਟੈਲੀਜੈਂਸ ਹੋ ਗਈ, ਵਿਜੀਲੈਂਸ ਹੋ ਗਈ, ਪੀਏਪੀ ਹੋ ਗਈ, ਇਹ ਵੀ ਸਾਡਾ ਇੱਕ ਜੌਬ ਦਾ ਪਾਰਟ ਹੈ। ਇੱਥੇ ਸਾਨੂੰ ਕਰਨੀ ਪੈਂਦੀ ਹੈ, ਜੌਬ ਕਰਨੀ ਪੈਂਦੀ ਹੈ ਇੱਥੇ। ਕੋਈ ਇਹ ਨਹੀਂ ਕਿ ਉੱਦਾਂ ਸਾਨੂੰ ਇੱਥੇ ਲਾ ਦਿੰਦੇ ਆ, ਨਾ। ਚੰਗੀ ਜਗ੍ਹਾ ਹੀ ਜਾਈਦਾ, ਵਧੀਆ ਜਗ੍ਹਾ, ਸਾਰੀ ਵਧੀਆ ਜਗ੍ਹਾ, ਕੋਈ ਇੱਦਾਂ ਦੀ ਗੱਲ ਨਹੀਂ। ਕੰਮ ਕਰਨ ਵਾਲਾ ਜਜ਼ਬਾ ਹੋਣਾ ਚਾਹੀਦਾ ਬੰਦੇ 'ਚ। ਤੁਸੀਂ ਹੁਣ ਮੇਰੇ ਕੋਲ ਆਫਿਸ ਬੈਠੇ ਸੀ, ਦੇਖੋ ਮੈਂ ਕਿੰਨਾ ਕੰਮ ਕਰ ਰਿਹਾ ਸੀ ਇਸ ਵੇਲੇ। ਠੀਕ ਹੈ ਨਾ ਜੀ? ਤੇ ਮਾਨਯੋਗ ਸਾਡੇ ADGP ਸਾਹਿਬ ਫੌਕੀ ਸਾਹਿਬ, ਚਾਰਜ ਮੇਰੇ ਕੋਲ ਸਪੋਰਟਸ ਦਾ ਆਇਆ, AIG 1, AIG 2 ਦਾ ਚਾਰਜ ਆ, ਕਾਫੀ ਕੰਮ ਹੁੰਦਾ ਇੱਥੇ। ਤੇ ਜਜ਼ਬਾ ਹੋਣਾ ਚਾਹੀਦਾ ਕੰਮ ਕਰਨ ਦਾ। ਕੰਮ ਕਰਦੇ ਪਏ ਹਾਂ ਅਸੀਂ, ਅੱਗੇ ਸ਼ਹਿਰ 'ਚ ਵੀ ਕੀਤਾ ਆ, ਹੁਣ ਫੇਰ ਮੈਨੂੰ ਮਾਲਕ ਨੇ, ਸਰਕਾਰ ਨੇ ਦੁਬਾਰਾ ਲਾਇਆ, ਫਿਰ ਵਧੀਆ ਕੰਮ ਕਰਾਂਗੇ ਅਸੀਂ। ਤੁਸੀਂ ਧਾਕੜ ਕਹਿੰਦੇ, ਧਾਕੜ ਜਿਹੜੇ ਬੰਦੇ ਮਾੜੇ ਆ, ਜਿਹੜੇ ਬੰਦੇ ਮਾੜੇ ਆ ਉਹਨਾਂ ਨੂੰ ਉੱਦਾਂ ਕਰਨਾ ਚਾਹੀਦਾ, ਸੁਧਾਰਨਾ ਚਾਹੀਦਾ। ਜਿਹੜੇ ਲੋਕ ਚੰਗੇ ਆ ਉਹਨਾਂ ਦਾ ਕਦਰ ਕਰੀਏ। ਸ਼ਹਿਰ ਦੇ ਵਧੀਆ ਨਾਗਰਿਕ ਆ, ਬਹੁਤ ਵਧੀਆ ਜਲੰਧਰ ਸ਼ਹਿਰ ਦੇ ਚੰਗੇ ਲੋਕ ਆ ਜਿਨ੍ਹਾਂ ਨੂੰ ਅਸੀਂ ਗਲੇ ਨਾਲ ਲਾਈਦਾ, ਪਿਆਰ ਕਰੀਦਾ। ਜਿਹੜੇ ਬੰਦੇ ਮਾੜੇ ਮੋਟੇ ਆਪਣੇ ਆਪ ਨੂੰ ਕੋਈ ਬਦਮਾਸ਼, ਕੋਈ ਕੁਛ ਕਹਾਉਂਦਾ ਆ, ਉਹਨਾਂ ਨੂੰ ਅੱਖਾਂ ਵੀ ਕੱਢਣੀਆਂ ਪੈਂਦੀਆਂ। ਉਹਨਾਂ ਨੂੰ ਵੀ, ਉਹ ਵੀ ਸਾਡੇ ਵੀਰ ਆ, ਉਹਨਾਂ ਨੂੰ ਵੀ ਅਸੀਂ ਲਾਈਨ 'ਤੇ ਲਿਆਈਦਾ ਕਿ ਕਾਕਾ ਮਾੜਾ ਕੰਮ ਨਹੀਂ ਕਰਨਾ, ਲੜਨਾ ਨਹੀਂ, ਝਗੜਨਾ ਨਹੀਂ, ਨਾ ਕੋਈ ਨਸ਼ਾ, ਨਾ ਕੋਈ ਇੱਦਾਂ ਦੀ ਗੱਲ ਕਰੋ।
ਅੱਛਾ, ਇੱਕ ਵੀਡੀਓ ਮੈਂ ਬੜੀ ਸੋਸ਼ਲ ਮੀਡੀਆ ਦੇ ਉੱਪਰ ਤੁਹਾਡੀ ਵਾਇਰਲ ਹੁੰਦੀ ਦੇਖ ਰਿਹਾ ਮੈਂ, ਅੱਥਰੂ ਤੁਹਾਡੇ ਬੜੇ ਉਸ ਦਿਨ ਡਿੱਗੇ। ਮੈਨੂੰ ਸਮਝ ਨਹੀਂ ਆਇਆ ਕਿ ਇਹ ਉਹੀ ਅਫਸਰ ਹੈ ਜਿਸ ਦੇ ਮੂੰਹ ਦੇ ਉੱਪਰ ਹਮੇਸ਼ਾ ਸਮਾਈਲ ਰਹਿੰਦੀ ਹੈ, ਪਰ ਉਸ ਦਿਨ ਮੈਂ ਇੰਟਰਵਿਊ ਦੇਖੀ ਤੇ ਤੁਹਾਡੇ ਅੱਖਾਂ ਦੇ ਵਿੱਚ ਅੱਥਰੂ ਸੀ। ਅਜਿਹੀ ਕਿਹੜੀ ਗੱਲ ਹੋ ਗਈ ਉਸ ਦਿਨ?
ਜਦੋਂ ਬ੍ਰਦਰ ਮਤਲਬ ਮਾਂ ਪਿਓ ਦੀ ਯਾਦ ਆਉਂਦੀ ਆ, ਤੁਸੀਂ ਮੈਨੂੰ ਫੇਰ ਭਾਵੁਕ ਕਰ ਦੇਣਾ। ਮਾਂ ਪਿਓ ਦੀ ਜਿਹੜੀ, ਮਾਂ ਪਿਓ ਇੱਕ ਅਨਮੋਲ ਹੀਰੇ ਆ। ਇਹ ਜਦੋਂ ਫਿਰ ਤੁਸੀਂ ਕਹਿਣਾ ਭਾਵੁਕ ਹੋ ਗਿਆ, ਇਹ ਜਦੋਂ ਚੱਲ ਜਾਂਦੇ ਫਿਰ ਪਤਾ ਲੱਗਦਾ ਬੰਦੇ ਨੂੰ। ਇਹ ਇੱਕ ਅਨਮੋਲ ਹੀਰੇ ਆ, ਇਹਨਾਂ ਦੀ ਜਿੰਨੀ ਸੇਵਾ ਹੁੰਦੀ ਆ ਉਨੀ ਕਰਨੀ ਚਾਹੀਦੀ ਇਹਨਾਂ ਦੀ। ਅੱਜ ਦੀ ਡੇਟ 'ਚ ਵੀ ਜਿਨ੍ਹਾਂ ਦੇ ਮਾਂ ਪਿਓ ਆ, ਉਹ ਆਪਣੇ ਮਾਂ ਪਿਓ ਨੂੰ ਹੀਰਿਆਂ ਵਾਂਗੂ ਰੱਖਣ, ਸੇਵਾ ਕਰਨ ਉਹਨਾਂ ਦੀ। ਇਹ ਨਹੀਂ ਮਿਲਦੇ ਮੁੜ ਕੇ। ਤਾਂ ਮੈਂ ਇਸ ਕਰਕੇ ਹਰ ਇੱਕ ਨੂੰ ਇਹੀ ਕਹਿਣਾ ਕਿ ਆਪਣੇ ਮਾਂ ਪਿਓ ਦੀ ਸੇਵਾ ਕਰੋ ਵੱਧ ਵੱਧ ਤੋਂ ਵੱਧ ਜਿੰਨੀ ਹੁੰਦੀ।
ਅੱਖਾਂ ਮੇਰੇ ਖਿਆਲ ਨਾਲ ਫੇਰ ਭਰਨ ਲੱਗੀਆਂ ਤੁਹਾਡੀਆਂ।
ਫਿਰ ਮੇਰੇ ਹਾਂ, ਕਿਉਂਕਿ ਉਹਨਾਂ ਨੂੰ ਮਤਲਬ ਕਿ ਮੈਂ ਤੁਹਾਨੂੰ ਕਹਿੰਦਾ ਅਨਮੋਲ ਹੀਰੇ ਨਹੀਂ ਮਿਲਣੇ। ਇਸ ਕਰਕੇ ਮੈਂ ਜਿਨ੍ਹਾਂ ਦੇ ਮਾਂ ਪਿਓ ਹੈਗੇ ਆ ਉਹਨਾਂ ਨੂੰ ਸੇਵਾ ਭਾਵਨਾ ਕਰਨੀ ਚਾਹੀਦੀ, ਉਹਨਾਂ ਦੀ ਪਾਠ ਪੂਜਾ ਕਰੇ ਉਹਨਾਂ ਦੀ। ਉਹਨਾਂ ਦੀ ਬਦੌਲਤ ਹੀ ਅੱਜ ਅਸੀਂ ਇੱਥੇ ਤੱਕ ਪਹੁੰਚੇ ਹਾਂ। ਮਾਂ ਪਿਓ ਦੀ ਬਦੌਲਤ ਹੀ ਅੱਜ ਤੱਕ ਇੱਥੇ ਪਹੁੰਚੇ ਹਾਂ। ਤੇ ਉਹਨਾਂ ਦੇ ਚਰਨ ਧੋਣੇ ਗਏ, ਚਰਨ ਸਪਸ਼ਟ ਕਰਨੇ ਚਾਹੀਦੇ। ਸਵੇਰੇ ਉੱਠ ਕੇ ਉਹਨਾਂ ਦੇ ਪੈਰੀਂ ਹੱਥ ਲਾਓ, ਤੁਸੀਂ ਦੇਖੋ ਤੁਹਾਡਾ ਦਿਨ ਕਿੰਨਾ ਵਧੀਆ ਨਿਕਲੂਗਾ। ਇਹ ਨਹੀਂ ਉੱਠ ਕੇ ਮਾਂ ਪਿਓ ਦੇ ਪੈਰੀਂ ਹੱਥ ਲਾਓ, ਤੁਹਾਨੂੰ ਉਸ ਮਾਲਕ ਦਾ ਆਸ਼ੀਰਵਾਦ ਮਿਲਦਾ ਵਾ।
ਲੋਕ ਕਹਿੰਦੇ ਕਿ ਵੀ ਸਾਨੂੰ ਮਾਤਾ ਪਿਤਾ ਨੇ ਜਨਮ ਦਿੱਤਾ ਤੇ ਉਹਨਾਂ ਦਾ ਫਰਜ਼ ਸੀਗਾ, ਉਹਨਾਂ ਨੇ ਸਾਨੂੰ ਪਾਲਣਾ, ਉਹਨਾਂ ਨੇ ਸਾਨੂੰ ਪੋਸਣਾ, ਉਹਨਾਂ ਨੇ ਸਾਨੂੰ ਅੱਗੇ ਵਧਾਉਣਾ। ਪਰ ਜਦੋਂ ਵਿਆਹ ਹੋ ਜਾਂਦਾ ਤੇ ਉਸ ਤੋਂ ਬਾਅਦ ਕਈ ਜ਼ਿੰਮੇਵਾਰੀਆਂ ਮੁੰਡੇ ਦੇ ਉੱਪਰ ਵੀ ਆ ਜਾਂਦੀਆਂ ਨੇ। ਤੁਹਾਡਾ ਵੀ ਵਿਆਹ ਹੋਇਆ, ਉਸ ਤੋਂ ਬਾਅਦ ਤੁਸੀਂ ਮਤਲਬ ਕਿੰਨਾ ਕੁ ਝੁਕਾਵ ਜਿਹੜਾ ਹੈਗਾ ਉਹ ਪ੍ਰੋਪਰ ਰਿਹਾ ਸੀਗਾ, ਡਿਊਟੀ ਵੱਲ ਵੀ ਤੁਸੀਂ ਜਾਣਾ ਹੁੰਦਾ ਸੀਗਾ, ਉਹ ਸਾਰਾ ਕੁਝ?
ਮੇਰੇ ਮਾਂ ਪਿਓ ਮੇਰੇ ਨਾਲ ਰਹਿੰਦੇ ਸੀ। ਮੇਰੀ ਕੋਠੀ 'ਚ, ਮੇਰੇ ਘਰ ਮੇਰੇ ਨਾਲ, ਜਿੱਥੇ ਮੈਂ ਰਹਿੰਦਾ ਸੀ, ਮੇਰੇ ਮੰਮੀ ਡੈਡੀ, ਮੇਰੇ ਮੰਮਾ ਪਾਪਾ ਮੇਰੇ ਨਾਲ ਰਹਿੰਦੇ ਸੀ। ਠੀਕ ਆ, ਉਹਨਾਂ ਨੂੰ ਮੈਂ ਚਾਰੋਂ ਧਾਮ ਕਰਾਏ ਆ। ਸਾਡੇ ਹਿੰਦੂ ਸਮਾਜ ਦੇ ਵਿੱਚ ਚਾਰੋਂ ਧਾਮ ਹੁੰਦੇ, ਚਾਰੋਂ ਯਾਤਰਾ ਹੁੰਦੀਆਂ। ਮੈਂ ਉਹਨਾਂ ਨੂੰ ਚਾਰੋਂ ਯਾਤਰਾ ਕਰਾਈਆਂ ਉਹਨਾਂ ਨੂੰ, ਜੋ ਸਾਡਾ ਫਰਜ਼ ਬਣਦਾ ਐਜ ਏ ਉਹਨਾਂ ਦੇ ਬੱਚੇ ਹੋਣ ਕਰਕੇ ਸਾਡੇ ਜੋ ਫਰਜ਼ ਬਣਦਾ ਮਾਂ ਪਿਓ ਦੀ ਸੇਵਾ ਕਰਨੀ, ਸਾਨੂੰ ਪਾਲ ਕੇ ਉਹਨਾਂ ਨੇ ਐਡਾ ਕੀਤਾ, ਸਾਨੂੰ ਸਪੋਰਟਸ ਕਰਾਈ ਆ। ਮਾਂ ਜਦੋਂ ਮਾਤਾ ਸਾਡੇ ਫਾਦਰ ਸਾਨੂੰ ਕੁਛ ਕਹਿੰਦੇ ਸੀ ਤਾਂ ਮਾਂ ਸਾਡੀ ਢਾਲ ਬਣ ਕੇ ਅੱਗੇ ਆ ਜਾਂਦੀ ਸੀ, ਨਹੀਂ ਸਾਡੇ ਮੇਰੇ ਪੁੱਤਾਂ ਨੂੰ ਕੁਛ ਨਹੀਂ। ਫਿਰ ਵੀ ਸਾਡੇ ਲੱਗਦੀਆਂ ਹੁੰਦੀਆਂ ਸੀ। ਪਹਿਲਾਂ ਚ ਸੀਗਾ ਫਾਦਰ ਮਦਰ ਕੁੱਟ ਦਿੰਦੇ ਸੀ। ਅੱਜ ਕੱਲ੍ਹ ਜ਼ਮਾਨਾ ਹੈ ਨਹੀਂ ਕਿ ਮਦਰ ਫਾਦਰ ਹੱਥ ਵੀ ਲਾਵੇ ਤਾਂ ਨਿਆਣਾ ਬੇਰਦਾ ਅੱਗਿਓਂ। ਪਹਿਲਾਂ ਤਾਂ ਮਾਸਟਰ ਜੀ ਵੀ ਕੁੱਟਦੇ ਹੁੰਦੇ ਸੀ, ਫਾਦਰ ਵੀ ਕੁੱਟਦਾ ਹੁੰਦਾ ਸੀ। ਸਾਨੂੰ ਤਾਂ ਲੱਗਦੀਆਂ ਰਹੀਆਂ ਬਹੁਤ। ਜਦੋਂ ਕੋਈ ਇੱਦਾਂ ਦਾ ਹੀ ਮਾਂ ਸਾਡੀ ਮਦਰ ਸਾਡੇ ਵਿੱਚ ਆ ਜਾਂਦੇ ਸੀ, ਉਹਨਾਂ ਦੇ ਵੀ ਫਾਦਰ ਇੱਕ ਦੋ ਲੱਗ ਜਾਂਦੀਆਂ ਸੀ। ਉਹ ਹੁੰਦਾ ਮਾਂ ਪਿਓ। ਠੀਕ ਆ, ਉਹ ਦਿਨ ਯਾਦ ਆਉਂਦੇ ਸਾਨੂੰ। ਇਸ ਕਰਕੇ ਮੈਂ ਮਾਂ ਪਿਓ ਆਪਣੇ ਨੂੰ ਨਾਲ ਹੀ ਸ਼ੁਰੂ ਤੋਂ ਆਪਣੇ ਨਾਲ ਹੀ ਰੱਖਿਆ ਸੀ। ਉਹਨਾਂ ਦੇ ਆਸ਼ੀਰਵਾਦ ਨਾਲ ਹੀ ਇੱਥੇ ਪਹੁੰਚੇ ਹਾਂ। ਤੇ ਮੇਰੇ ਮਦਰ ਜਿਹੜੇ ਸੀ, ਮਤਲਬ 40-45 ਸਾਲ ਹਰ ਸੰਗਰਾਂਦ ਨੂੰ ਮਾਤਾ ਚਿੰਤਪੁਰਨੀ ਜਾਂਦੇ ਸੀ। ਤੇ ਮੈਂ ਛੋਟਾ ਸੀਗਾ ਉਦੋਂ, ਤੇ ਮੈਂ ਉਹਨਾਂ ਦੇ ਨਾਲ ਜਾਂਦਾ ਹੁੰਦਾ ਸੀ। ਨਾਲ ਜਾਣਾ ਹੀ ਜਾਣਾ ਮਾਤਾ ਦੇ ਸੰਗਰਾਂਦ ਨੂੰ, ਭਾਵੇਂ ਸਕੂਲੋਂ ਛੁੱਟੀ ਕਰਕੇ ਜਾਈਏ, ਭਾਵੇਂ ਉੱਦਾਂ ਜਾਈਏ, ਜਾਣਾ ਹੁੰਦਾ ਸੀ। ਉਹਨਾਂ ਦੀ ਬਦੌਲਤ ਹੀ, ਮਾਂ ਪਿਓ ਦੀ ਬਦੌਲਤ ਇੱਥੇ ਤੱਕ ਪਹੁੰਚੇ ਅਸੀਂ। ਤੇ ਉਹਨਾਂ ਦਾ ਆਸ਼ੀਰਵਾਦ, ਮੈਂ ਅੱਜ ਦੀ ਜਨਰੇਸ਼ਨ ਜਿਹੜੀ ਆ, ਮਾਂ ਪਿਓ ਨੂੰ ਪਿੱਛੇ ਨਾ ਰੱਖੋ, ਉਹਨਾਂ ਨੂੰ ਅੱਗੇ ਲਿਆਓ। ਆਪਣੀ ਵਾਈਫ ਨੂੰ ਕਹੋ, ਆਪਣੇ ਬੱਚਿਆਂ ਨੂੰ ਕਹੋ, ਉਹਨਾਂ ਦੀ ਸੇਵਾ ਕਰੋ।
ਅੱਛਾ, ਤੁਹਾਡੇ ਫੇਸ ਦੇ ਉੱਪਰ ਹਮੇਸ਼ਾ ਸਮਾਈਲ ਰਹਿੰਦੀ ਹੈ। ਮੈਂ ਜ਼ਰੂਰ ਭਾਵੇਂ ਜਲੰਧਰ ਦੇ ਵਿੱਚ ਤੁਸੀਂ ਜਦੋਂ ਤੈਨਾਤ ਰਹੇ, ਜਦੋਂ ਸ਼ਹਿਰ ਦੇ ਵਿੱਚ, ਉਦੋਂ ਮੈਂ ਜਦੋਂ ਵੀ ਦੇਖਦਾ ਸੀ ਤੁਹਾਨੂੰ, ਹੁਣ ਵੀ ਜਦੋਂ ਦੇਖਦਾ, ਤੁਹਾਡੇ ਫੇਸ ਦੇ ਉੱਪਰ ਸਮਾਈਲ ਬੜੀ ਰਹਿੰਦੀ ਹੈ। ਇਹ ਸਮਾਈਲ ਦਾ ਕਾਰਨ ਕੀ ਹੈ?
ਖੁਸ਼ ਖੁਸ਼ ਰਹਿਣਾ ਹਰ ਵੇਲੇ। ਜੇ ਤੁਹਾਡੇ ਵਧੀਆ ਤੁਸੀਂ ਐਨਰਜੀ ਆ ਤੁਹਾਡੇ 'ਚ, ਖੁਸ਼ ਰਹੋ। ਜਿਹੜਾ ਅਗਲਾ ਬੰਦਾ ਆ, ਉਹ ਤੁਹਾਨੂੰ ਦੇਖ ਕੇ ਖੁਸ਼ ਹੋਵੇ, ਇਹੀ ਐਨਰਜੀ ਆ ਸਾਡੀ। ਠੀਕ ਆ, ਤੁਸੀਂ ਮਤਲਬ ਉਸ ਮਾਲਕ ਦਾ ਸ਼ੁਕਰਗੁਜ਼ਾਰ ਕਰੋ, ਤੁਸੀਂ ਹੱਸਦੇ ਆ। ਕਈਆਂ ਦੇ ਲੋਕਾਂ ਦੇ ਤਾਂ ਇੱਦਾਂ ਦੇ ਹਾਲ ਆ, ਉਹਨਾਂ ਕੋਲ ਹੱਸਦਾ ਹੀ ਨਹੀਂ ਹੁੰਦੇ। ਅਸੀਂ ਤਾਂ ਮਜ਼ਾਕ, ਸ਼ੁਗਲ ਮੇਲਾ, ਇੰਜੋਏ। ਮੈਂ ਤਾਂ ਇਹੀ ਕਹਿੰਦਾ ਹਰ ਇੱਕ ਨੂੰ, ਹੱਸੋ, ਖੇਲੋ, ਗਰਾਊਂਡਾਂ 'ਚ ਜਾਓ। ਦਿਮਾਗ ਜਿਹੜਾ ਗਰਾਊਂਡ 'ਚ ਜਾਣਾ, ਦਿਮਾਗ ਜਿਹੜਾ ਫਰੈਸ਼ ਹੁੰਦਾ। ਠੀਕ ਆ, ਮੈਂ ਆਪਣੇ ਜਿਹੜੇ ਜਨਰੇਸ਼ਨ ਆ, ਬੱਚੇ ਆ ਛੋਟੇ, ਸਪੋਰਟਸ ਕਰਦੇ ਆ, ਮੈਂ ਹਰ ਇੱਕ ਨੂੰ ਰਿਕੁਐਸਟ ਕਰਦਾ ਗਰਾਊਂਡ 'ਚ ਜਾ ਕੇ ਵੇਟ ਟ੍ਰੇਨਿੰਗ ਕਰਨ, ਆਪਣੀ ਰਨਿੰਗ ਕਰਨ, ਜਿਹਦੇ ਨਾਲ ਅੱਜ ਕੱਲ੍ਹ ਲੋਕ ਇੰਨਾ ਡਿਪਰੈਸ਼ਨ 'ਚ ਆ, ਮਾੜੀ ਜਿਹੀ ਗੱਲ ਹੁੰਦੀ ਸੋਚਣ ਦੂਜੇ ਪਾਸੇ ਚਲੇ ਜਾਂਦੇ, ਸੁਸਾਈਡ ਕਰ ਲਈ, ਹੋਰ ਚੱਲ ਜੀਏ। ਨੋ, ਸੁਸਾਈਡ ਕੋਈ ਉਹ ਨਹੀਂ ਹੈਗਾ। ਆਪਣਾ ਲਾਈਫ ਜੀਵਨ ਜਿਹੜਾ ਇਹਨੂੰ ਵਧੀਆ ਬਤੀਤ ਕਰੋ, ਇੰਜੋਏ ਕਰੋ ਲਾਈਫ ਦਾ। ਤੁਸੀਂ ਕਹਿੰਦੇ ਹੱਸਦੇ, ਮੈਂ ਤਾਂ ਤੁਹਾਡੇ ਸਾਹਮਣੇ ਹੁਣ ਵੀ ਆਫਿਸ ਵੀ ਕੰਮ ਕਰਦਾ, ਹਰ ਕਹਿੰਦਾ ਸ਼ੁਗਲ ਮੇਲੇ ਨਾਲ ਕੰਮ ਹੁੰਦਾ, ਵਧੀਆ ਹੁੰਦਾ। ਕੋਈ ਮਨ ਦੇ ਵਿੱਚ ਟੈਨਸ਼ਨ ਨਹੀਂ, ਕੋਈ ਕੁਛ ਨਹੀਂ। ਠੀਕ ਆ, ਹੱਸੋ ਔਰ ਦੁਨੀਆ ਨੂੰ ਹਸਾਓ, ਇਹੀ ਆਪਣਾ ਜੀਵਨ ਵਧੀਆ ਹੈ।
ਅੱਛਾ, ਡਰ ਤੁਹਾਡਾ ਬੜਾ ਹੁੰਦਾ ਸੀਗਾ, ਖੌਫ। ਮੈਂ ਸੁਣਿਆ ਬੜੇ ਲੋਕ ਕਹਿੰਦੇ ਸੀ ਵੀ ਐਨ ਕੇ ਡੋਗਰਾ ਨਾ ਹੋਵੇ ਜੇਕਰ ਕਿਸੇ ਵੀ ਸ਼ਹਿਰ ਦੇ ਵਿੱਚ ਹੋਣਾ ਚਾਹੀਦਾ ਤੇ ਐਨ ਕੇ ਡੋਗਰਾ ਉਸ ਸ਼ਹਿਰ ਦੇ ਵਿੱਚ ਤੈਨਾਤ ਨਾ ਹੋਵੇ। ਇਹ ਫਿਰ ਸ਼ੁਰੂਆਤ ਕਿਵੇਂ ਹੁੰਦੀ ਸੀਗੀ? ਮਤਲਬ ਲੋਕ ਕਿਉਂ ਇੰਨਾ, ਜਿਹੜੇ ਸੀਗੇ ਤਸਕਰ ਵੀ ਸੀਗੇ, ਨਸ਼ਾ ਤਸਕਰ ਜਾਂ ਦੂਜੇ ਵੀ ਸੀਗੇ, ਉਹ ਇੰਨਾ ਕਿਉਂ ਮਤਲਬ ਸੀਗਾ? ਅਜਿਹਾ ਕਿਹੜਾ ਖੌਫ ਤੁਸੀਂ ਬਣਾਇਆ ਸੀਗਾ ਉਸ ਵੇਲੇ, ਥੋੜਾ ਦੱਸੋਗੇ?
ਕੋਈ ਖੌਫ ਨਹੀਂ ਇੰਨਾ। ਜਿਹੜਾ ਸਹੀ ਆ, ਜਿਹੜਾ ਬੰਦਾ ਸਹੀ ਆ, ਉਹਦਾ ਇੱਜ਼ਤ ਮਾਨ ਕਰੋ। ਠੀਕ ਆ, ਜਿਹੜਾ ਬੰਦਾ ਬਦਮਾਸ਼ ਆ ਜਾਂ ਗੁੰਡਾ ਆ, ਜਿਹੜਾ ਲੋਕਾਂ ਨੂੰ ਪਰੇਸ਼ਾਨ ਕਰਦਾ ਜਾਂ ਉਹ ਕਰਦਾ, ਉਹਨੂੰ ਅੱਖ ਕੱਢਣਾ ਜ਼ਰੂਰੀ ਆ।
ਸਾਡਾ ਮਕਸਦ ਅਸੀਂ ਜਿਸ ਅਸੀਂ ਵਰਦੀ ਪਾਈ ਆ, ਇਹ ਲੋਕਾਂ ਨੂੰ ਇਨਸਾਫ ਦੇਣ ਲਈ ਪਾਈ ਆ, ਨਾ ਕਿ ਲੋਕਾਂ ਨਾਲ ਧੱਕਾ ਕਰਨ ਲਈ ਪਾਈ ਆ। ਲੋਕਾਂ ਦੀ ਹੈਲਪ ਕਰਨਾ ਸਾਡਾ ਕੰਮ ਆ। ਇਹ ਨਹੀਂ ਕਿ ਅਸੀਂ ਲੋਕਾਂ ਨੂੰ ਮਤਲਬ ਹਰਾਸਮੈਂਟ ਕਰੀਏ ਉਹਨਾਂ ਨੂੰ, ਕਿਉਂਕਿ ਲੋਕ ਸਾਡੇ ਕੋਲ ਉਮੀਦ ਲੈ ਕੇ ਆਉਂਦੇ ਆ। ਸਾਨੂੰ ਕੋਈ ਵਿਆਹ ਦਾ ਕਾਰਡ ਤਾਂ ਦੇਣ ਨਹੀਂ ਆਉਂਦਾ, ਸਾਨੂੰ ਲੋਕ ਉਮੀਦ ਆਉਂਦੇ ਕਿ ਜੇ ਅਸੀਂ ਇਹਨਾਂ ਕੋਲ ਜਾਵਾਂਗੇ ਤਾਂ ਸਾਡਾ ਕੰਮ ਹੋ ਜਾਣਾ। ਇਸ ਕਰਕੇ ਇਹ ਉਸ ਮਾਲਕ ਨੇ ਬਖਸ਼ ਦਿੱਤੀ ਆ ਕਿ ਵਧੀਆ ਕੰਮ ਕਰੀਏ, ਮਾੜਾ ਕੰਮ ਨਹੀਂ ਕਰਨਾ ਕਦੀ ਜ਼ਿੰਦਗੀ 'ਚ। ਹੁਣ ਜਲੰਧਰ ਆਏ ਆ, ਜੋ ਵੀ ਸਾਡੀ ਡਿਊਟੀ ਲੱਗੂਗੀ ਉਹ ਅਸੀਂ ਵਧੀਆ ਤਰੀਕੇ ਨਾਲ ਕਰਾਵਾਂਗੇ। ਤੁਸੀਂ ਮੀਡੀਆ ਵਾਲੇ ਜਲੰਧਰ ਹੋਣਾ, ਅਸੀਂ ਜੇ ਸਾਡੀ ਡਰੱਗ 'ਤੇ ਲੱਗੀ ਅਸੀਂ ਡਰੱਗ ਸਾਫ਼ ਕਰਾਂਗੇ। ਅਸੀਂ ਚਾਹੁੰਦੇ ਕਿ ਜੇ ਅਸੀਂ 100 ਚੋਂ 50 ਬੱਚੇ ਵੀ ਅਸੀਂ ਇਸ ਚੋਂ ਕੱਢ ਤੇ, ਡਰੱਗ ਚੋਂ ਕੱਢ ਕੇ ਵਧੀਆ ਕਰਾਤੇ, ਤਾਂ ਅਸੀਂ ਕਹਾਂਗੇ ਅਸੀਂ ਵਧੀਆ ਡਿਊਟੀ ਕਰਦੇ ਹਾਂ ਆਪਣੀ। ਕਿਸੇ ਦੇ ਬੱਚੇ ਨੂੰ, ਕਿਸੇ ਦੀ ਮਾਂ ਦੇ ਪੁੱਤ ਨੂੰ ਇਹਦੇ ਵਿੱਚੋਂ ਜੰਜਾਲ ਚੋਂ, ਗੁੰਝਲ ਚੋਂ ਕੱਢਣਾ, ਅਸੀਂ ਸਮਝਦੇ ਕਿ ਸਾਡੀ ਡਿਊਟੀ ਵਧੀਆ ਕੀਤੀ ਆਪਾਂ।
ਅੱਛਾ, ਇੱਕ ਪੰਜਾਬ ਦੇ ਵਿੱਚ ਕਾਫੀ ਵੱਡਾ ਨਾਮ ਸੀਗਾ, ਸ਼ਾਇਦ ਮੈਂ ਨਾਮ ਤੁਸੀਂ ਸ਼ਾਇਦ ਲਓਗੇ, ਦੱਸੋਗੇ, ਉਹਨਾਂ ਨੂੰ ਚੱਕਣ ਦੇ ਵਿੱਚ ਤੁਹਾਡਾ ਨਾਮ ਸੀਗਾ ਕਿ ਤੁਸੀਂ ਸਾਰਾ ਮਤਲਬ ਸਰਕਾਰ ਨੇ ਪਲਾਨ ਬਣਾਇਆ ਸੀਗਾ, ਪੰਜਾਬ ਪੁਲਿਸ ਨੇ ਪਲਾਨ ਬਣਾਇਆ ਸੀ ਕਿ ਬਈ ਸਾਨੂੰ ਉਹ ਬੰਦਾ ਚਾਹੀਦਾ ਜਿਵੇਂ ਮਰਜ਼ੀ ਕਰਕੇ, ਤੇ ਤੁਸੀਂ ਆਪਣੀ ਇੱਕ ਟੀਮ ਲੈ ਕੇ ਗਏ ਸੀਗੇ ਤੇ ਉਸ ਟੀਮ ਰਾਹੀਂ ਇਹ ਸਾਰਾ ਕੰਮ ਪੂਰਾ ਕੀਤਾ। ਉਹ ਮਸਲਾ ਕੀ ਹੈ ਤੁਹਾਡਾ, ਦੱਸੋਗੇ?
ਚਲੋ ਇਹ ਸੀਕਰੇਟ ਗੱਲਾਂ ਹੁੰਦੀਆਂ ਮਹਿਕਮੇ ਦੀਆਂ ਸਾਡੀਆਂ, ਮਤਲਬ ਜਿਹੜਾ ਅਫਸਰਾਂ ਨੂੰ ਸਾਡੇ 'ਤੇ ਯਕੀਨ ਹੁੰਦਾ ਫਿਰ ਡਿਊਟੀ ਲੱਗਦੀ ਹੈ, ਅਸੀਂ ਇੱਕ ਸਫਲ ਹੋ ਕੇ ਵੀ ਦੱਸੀਦਾ ਆ। ਇਹ ਸਾਡੇ ਮਹਿਕਮੇ ਦੀਆਂ ਸੀਕਰੇਟ ਗੱਲਾਂ ਹੁੰਦੀਆਂ, ਮੀਡੀਆ 'ਚ ਨਹੀਂ ਦੱਸੀਦੀਆਂ। ਜੇ ਤੁਹਾਨੂੰ ਪਤਾ ਲੱਗਾ ਤਾਂ ਬਸ ਠੀਕ ਆ, ਠੀਕ ਸੀ, ਵਧੀਆ ਸੀ, ਉਹ ਸਾਡੀ ਡਿਊਟੀ ਲੱਗੀ ਸੀ, ਉਹ 'ਚ ਅਸੀਂ ਸਫਲ ਹੋ ਗਏ ਸਾਰੇ। ਉਹਦੇ ਵਿੱਚ ਮੈਨੂੰ DGP ਸਾਹਿਬ ਨੇ ਡਿਸਕ ਦਿੱਤੀ ਆ, ਠੀਕ ਆ, ਉਹਦੇ ਵਿੱਚ ਮੈਨੂੰ ਸਪੈਸ਼ਲ ਆਨਰ ਕੀਤਾ ਗਿਆ ਉਹਨਾਂ ਨੇ। ਤੇ ਇਹੀ ਹੁੰਦਾ ਜੇ ਅਸੀਂ ਮਹਿਕਮੇ ਦੇ ਤਾਂ ਮਹਿਕਮੇ ਦੇ ਵਫਾਦਾਰ ਬਣ ਕੇ ਰਹੀਏ, ਗਲਤ ਕੰਮ ਨਾ ਕਰੀਏ, ਜੇ ਕੋਈ ਕਰਦਾ ਵੀ ਤੁਹਾਨੂੰ ਹਟਾਈਏ।
ਹਾਂ, ਫਿਰ ਉਹੀ ਗੱਲ ਜਦੋਂ ਤੁਹਾਨੂੰ DGP ਆਪ ਕਰਦਾ ਹੋਵੇ ਕਿ ਵੀ ਇਹ ਉਹ ਬੰਦਾ ਹੈ ਜਿਸ ਨੇ ਆਹ ਕੰਮ ਕਰਕੇ ਦਿਖਾਏ ਨੇ, ਫਿਰ ਅਜਿਹੇ ਕਿਹੜੇ ਸਰਕਮਸਟੈਂਸ ਹੁੰਦੇ ਨੇ ਕਿ ਤੁਹਾਨੂੰ PAP ਲਾ ਦਿੱਤਾ ਜਾਂਦਾ ਹੈ? ਮੈਂ ਸਵਾਲ ਉਹੀ ਦੁਬਾਰਾ ਘੁਮਾ ਕੇ ਲਿਆ ਰਿਹਾ, ਤੁਸੀਂ ਮੈਨੂੰ ਕਿਹਾ ਹੈ ਕਿ ਉਹ ਅੱਛੀ ਚੀਜ਼ ਹੈ, ਪਰ ਅਜਿਹੇ ਕਿਹੜੇ ਸਰਕਮਸਟੈਂਸ ਹੁੰਦੇ ਨੇ ਉਸ ਵੇਲੇ ਜਾਂ ਫਿਰ ਉਸ ਸਮੇਂ ਦੇ ਵਿੱਚ ਕਿ ਤੁਹਾਨੂੰ PAP ਰੱਖਿਆ ਜਾਂਦਾ ਹੈ ਜਲੰਧਰ ਸ਼ਹਿਰ ਦੇ ਵਿੱਚ ਨਾ ਰੱਖ ਕੇ ਜਾਂ ਕਿਸੇ ਹੋਰ ਸ਼ਹਿਰ ਦੇ ਵਿੱਚ ਨਾ ਰੱਖ ਕੇ?
ਨਹੀਂ ਨਹੀਂ, ਕੋਈ ਇੱਦਾਂ ਦੀ ਗੱਲ ਨਹੀਂ। PAP ਵੀ ਇੱਕ ਜੋਬ ਆ ਸਾਡੀ, ਵਧੀਆ ਇਹ ਜੋਬ, ਬਹੁਤ ਵਧੀਆ ਆ PAP, ਕੋਈ ਮਾੜੀ ਨਹੀਂ ਆ। ਤੁਹਾਡੇ 'ਚੋਂ ਹੋਣਾ ਕਿ PAP ਇੱਕ ਬਹੁਤ ਵਧੀਆ ਜੋਬ ਆ। ਤੁਸੀਂ ਜਿਹੜੇ ਮਤਲਬ ਮੈਂ ਇਹ ਤੁਹਾਨੂੰ ਦੱਸਦਾ ਹਾਂ ਕਿ PAP ਵਰਗਾ ਕੋਈ ਮਹਿਕਮਾ ਨਹੀਂ ਆ। ਵਧੀਆ ਜੋਬ ਆ ਇਹ, ਸ਼ਾਂਤੀ ਵਾਲੀ ਜੋਬ ਆ, ਡਿਊਟੀ ਵੀ ਪੈਂਦੀ ਆ, ਮੁਲਾਜ਼ਮ ਵੀ ਆ ਸਾਡੇ ਇੱਥੇ, ਸਪੋਰਟਸ ਵੀ ਹੁੰਦੀ ਆ, ਹਰ ਚੀਜ਼ ਆ ਇੱਥੇ। ਇੱਥੇ ਬੰਦਾ ਆ ਕੇ ਫਰੈਸ਼ ਹੁੰਦਾ, ਠੀਕ ਆ। ਇਹ ਤੁਸੀਂ ਨਾ ਇਹ ਸਮਝੋ ਕਿ ਜੇ ਸਾਨੂੰ PAP ਲਾਤਾ ਬੋਝ ਆ, ਨਾ। ਅਸੀਂ ਸ਼ੁਰੂ ਤੋਂ SHO ਵੇਲੇ ਤੋਂ ਜਦੋਂ ਦੇ ਭਰਤੀ ਹੋਏ ਆ, ਜਦੋਂ ਦਾ ਮੈਂ ਇੰਸਪੈਕਟਰ ਤੋਂ ਬਾਅਦ ਮੈਂ ਲਗਾਤਾਰ ਹੀ ਫੀਲਡ 'ਚ ਰਿਹਾ, ਲਗਾਤਾਰ ਇੱਕ ਦਿਨ ਵੀ ਸਾਈਡ ਲਾਈਨ ਨਹੀਂ ਹੋਇਆ। ਪਿੱਛੇ ਜੇ ਹੋਇਆ ਮੈਂ 1.5 ਸਾਲ ਹੋਇਆ ਸੀ ਮੈਨੂੰ PAP, ਇਸ ਤੋਂ ਬਾਅਦ ਮੈਂ ਦੁਬਾਰਾ ਫਿਰ ਫੀਲਡ 'ਚ ਆ ਗਿਆ। ਚੰਗੇ ਕੰਮ ਕਰੋ, ਆਪ ਹੀ ਅਫਸਰ ਆਪ ਸਾਨੂੰ ਸਰਕਾਰ ਲਾਉਂਦੀ ਹੈ ਚੰਗੇ ਕੰਮ ਦੇਖ ਕੇ, ਚੰਗਾ ਕੰਮ ਕਰੀਦਾ ਤਾਂ ਵਧੀਆ ਲੱਗਦਾ।
ਛੋਟੇ ਅਫਸਰ ਤੋਂ AIG ਤੱਕ ਦਾ ਸਫ਼ਰ ਕੀ ਰਿਹਾ?
ਛੋਟੇ ਵੀਰ, ਮੈਨੂੰ AISI ਭਰਤੀ ਕੀਤਾ ਸੀ ਰਾਜਵੀਰ ਗਿੱਲ ਉਹਨਾਂ ਨੇ, ਉਦੋਂ DIG Patiala range ਹੁੰਦੇ ਸੀਗੇ। ਬੜੀ ਸਟਰਗਲ ਕੀਤੀ ਲਾਈਫ ਦੇ ਵਿੱਚ। 4 ਮਰਲੇ 'ਚ ਸਾਡਾ ਘਰ ਸੀ ਛੋਟਾ ਜਿਹਾ, ਅੱਜ ਵੀ ਹੈਗਾ ਡੇਟ, ਅੱਜ ਵੀ ਸਾਡੇ ਕੋਲ ਘਰ ਹੈਗਾ।
4 ਮਰਲੇ ਦੇ ਵਿੱਚ ਘਰ ਸੀਗਾ ਤੁਹਾਡਾ?
ਹਾਂ, 4 ਮਰਲੇ 'ਚ ਛੋਟਾ ਜਿਹਾ ਸਾਡਾ ਕਮਰਾ ਸੀ। ਤੇ ਨਹੀਂ, ਡੇਢ, ਸੌਰੀ, ਡੇਢ ਮਰਲੇ 'ਚ, ਡੇਢ ਮਰਲਾ, ਡੇਢ, ਅੱਧੇ ਮਰਲੇ 'ਚ ਘਰ ਸੀ, ਸੌਰੀ, ਅੱਧੇ ਮਰਲੇ 'ਚ ਘਰ ਸੀ ਸਾਡਾ।
ਅੱਧੇ ਮਰਲੇ ਦੇ ਵਿੱਚ ਘਰ ਸੀਗਾ?
ਆਹ ਕਮਰੇ ਤੋਂ ਛੋਟਾ ਕਮਰਾ ਸੀ। ਅਸੀਂ ਪੰਜ, ਦੋ ਭਰਾ ਸੀ, ਇੱਕ ਸਿਸਟਰ ਸੀ, ਪੰਜ ਜੀ ਘਰ ਦੇ ਰਹਿੰਦੇ ਸੀ ਅਸੀਂ। ਅਸੀਂ ਉਹਦੇ ਵਿੱਚ ਹੀ ਅੱਜ ਵੀ, ਅੱਜ ਦੀ ਡੇਟ 'ਚ ਵੀ ਕਣਕ ਮੰਡੀ ਚੌਂਕ ਗੜੀ ਮਹੱਲੇ ਦੇ ਵਿੱਚ ਸਾਡਾ ਘਰ ਹੈਗਾ ਪੁਰਾਣਾ ਰੱਖਿਆ ਉਹ।
ਜਾਂਦੇ ਹੋ ਦੇਖਣ ਕਦੀ ਕਦਾਰ?
ਜਾਂਦੇ, ਮੈਂ ਹਰ ਸ਼ਨੀ ਐਤਵਾਰ ਜਾਂਦਾ ਮੈਂ ਉੱਧਰ, ਮੈਂ ਪੁਰਾਣਾ ਘਰ ਆ। ਸਾਡੇ ਮਤਲਬ ਚਾਚੀਆਂ ਤਾਈਆਂ ਉੱਧਰ ਰਹਿੰਦੀਆਂ ਇਸ ਵੇਲੇ ਵੀ। ਜਾਈਦਾ, ਉਹਨਾਂ ਦੇ ਪੈਰੀ ਹੱਥ ਲਾ ਕੇ ਉਹਨਾਂ ਨੂੰ ਮਿਲ ਕੇ ਆਈਦਾ ਸਾਰਿਆਂ ਨੂੰ। ਗੜੀ ਮਹੱਲੇ 'ਚ ਅੱਜ ਦੀ ਡੇਟ 'ਚ ਵੀ ਸਾਡਾ ਅੱਧੇ ਮਰਲੇ 'ਚ ਅਸੀਂ ਰਹਿੰਦੇ ਨੇ, ਪੰਜ ਜੀ ਸੀ ਅਸੀਂ, ਮੇਰੇ ਫਾਦਰ, ਮੇਰੇ ਮਦਰ, ਮੇਰੀ ਸਿਸਟਰ, ਮੇਰਾ ਬ੍ਰਦਰ ਔਰ ਮੈਂ। ਉਸੇ ਘਰ ਦੇ ਵਿੱਚ ਰਹਿ ਕੇ ਅਸੀਂ ਇੱਥੇ ਤੱਕ ਪਹੁੰਚੇ। ਇੰਸਪੈਕਟਰ ਤੱਕ ਮੈਂ ਉੱਥੇ ਤੱਕ ਰਹਿੰਦਾ ਰਿਹਾ। ਉਸ ਤੋਂ ਬਾਅਦ ਇੰਸਪੈਕਟਰ ਵੇਲੇ ਮੈਨੂੰ ਮਹਾਰਾਜਾ ਰਣਜੀਤ ਸਿੰਘ ਅਵਾਰਡ ਮਿਲਿਆ। ਉਦੋਂ ਸਰਦਾਰ ਬੇਅੰਤ ਸਿੰਘ CM ਹੁੰਦੇ ਸੀ, ਉਹਨਾਂ ਨੇ ਮੈਨੂੰ ਜਿੰਨੇ ਪੈਸੇ ਮਿਲੇ, ਉਹਦਾ ਮੈਂ ਇੱਕ ਛੋਟਾ ਜਿਹਾ ਪਲਾਟ ਲਿਆ। ਸ਼ਹਿਰ ਤੋਂ ਬਾਹਰ ਮੇਰਾ ਪਲਾਟ ਸੀ, ਬੜਾ ਸਸਤਾ ਪਲਾਟ ਸੀ ਉਸ ਵੇਲੇ ਲਿਆ 10 ਮਰਲੇ ਦਾ। ਉਹਦਾ ਬਣਾਇਆ, ਉਹੀ ਮੇਰੇ ਕੋਲ ਹੁਣ ਉਹਦੇ ਵਿੱਚ ਹੀ ਅਸੀਂ ਰਹਿੰਦੇ ਹਾਂ ਸਾਰੇ ਘਰ ਦੇ। ਤੇ ਉਸ ਮਾਲਕ ਦੀ ਕਿਰਪਾ, ਸੱਚੇ ਪਾਤਸ਼ਾਹ ਦੀ ਕਿਰਪਾ ਆ। ਸਾਈਕਲ ਨੂੰ ਤਰਸੀਦਾ ਸੀ, ਸਾਈਕਲ ਨੂੰ ਤਰਸੀਦਾ ਸੀ ਤੇ ਅੱਜ ਦੀ ਡੇਟ 'ਚ ਸੱਚੇ ਪਾਤਸ਼ਾਹ ਨੇ, ਮਾਲਕ ਨੇ ਸਾਨੂੰ ਗੱਡੀਆਂ ਜੋਗਾ ਕੀਤਾ, ਗੱਡੀਆਂ 'ਚ ਘੁੰਮੀਦਾ ਆ। ਜੇ ਨੀਤ ਸੱਚੀ ਆ ਤਾਂ ਉਹ ਮਾਲਕ ਸਭ ਕੁਝ ਦਿੰਦਾ, ਜੇ ਨੀਤ 'ਚ ਬਦਨੀਤ ਆ ਫਿਰ ਕੁਝ ਨਹੀਂ ਮਿਲਦਾ।
ਅੱਛਾ, ਜਦੋਂ ਬੇਅੰਤ ਸਿੰਘ ਹੋਰੀ CM ਸੀਗੇ, ਉਦੋਂ ਤੁਹਾਡੀ ਕੀ ਰੈਂਕ ਸੀਗੀ?
ਉਦੋਂ ਮੈਂ ਸਬ ਇੰਸਪੈਕਟਰ ਸੀ, ਉਸ ਟਾਈਮ ਤੇ ਮੈਂ ਸਬ ਇੰਸਪੈਕਟਰ ਸੀਗਾ।
ਅੱਛਾ, ਤੁਸੀਂ ਉਸ ਵੇਲੇ ਸੀ।
ਉਦੋਂ ਮਹਾਰਾਜਾ ਰਣਜੀਤ ਸਿੰਘ ਅਵਾਰਡ ਮਿਲਿਆ ਸੀ ਮੈਨੂੰ, ਪੰਜਾਬ ਦਾ ਸਭ ਤੋਂ ਪਹਿਲਾ ਅਵਾਰਡ। ਸਟੇਟ ਅਵਾਰਡ ਹੁੰਦਾ, ਵੱਡਾ ਅਵਾਰਡ ਹੁੰਦਾ ਸਟੇਟ 'ਚੋਂ, ਜਿਹੜਾ ਬੈਸਟ ਪਲੇਅਰ ਹੋਵੇ ਸਟੇਟ ਦਾ, ਉਹਨੂੰ ਦਿੰਦੇ ਆ। ਉਦੋਂ ਸਾਨੂੰ ਪੈਸੇ ਮਿਲੇ ਸੀ, ਮੈਨੂੰ ਮਿਲਿਆ ਸੀ, ਜਿਹੜਾ ਮਹਾਭਾਰਤ 'ਚ ਭੀਮ ਸੀਗਾ ਉਹਨੂੰ ਮਿਲੇ ਸੀ, ਮਿਸਿਜ ਮਿਲਖਾ ਸਿੰਘ ਨੂੰ ਮਿਲਿਆ ਸੀ। ਤੇ ਉਸ ਤੋਂ ਬਾਅਦ ਲਾਲਾ ਅਮਰਨਾਥ ਜੀ ਜਿਹੜੇ ਕ੍ਰਿਕਟ ਦੇ ਸੀਗੇ, ਉਹਨਾਂ ਦੇ ਫਾਦਰ ਨੂੰ ਮਿਲਿਆ ਸੀ, ਪੁਰਾਣਾ ਅਵਾਰਡ ਰਹਿੰਦਾ ਸੀ, ਉਹਨਾਂ ਨੂੰ ਮਿਲਿਆ ਸੀ। ਬਿਸ਼ਨ ਸਿੰਘ ਬੇਦੀ ਸੀਗੇ, ਉਹਨਾਂ ਨੂੰ ਮਿਲਿਆ ਸੀ। ਇਹ ਸਾਰਿਆਂ ਨੂੰ ਸਾਨੂੰ ਗਵਰਨਰ ਹਾਊਸ 'ਚ ਉਹਨਾਂ ਨੇ ਉਸ ਟਾਈਮ ਤੇ ਦਿੱਤਾ ਸੀ ਸਾਨੂੰ।
ਅੱਛਾ, ਤੁਸੀਂ ਜਦੋਂ ਉਹ ਪੀਰੀਅਡ ਸੀਗਾ, ਉਦੋਂ ਤੁਸੀਂ ਬੇਅੰਤ ਸਿੰਘ ਹੋਰਾਂ ਨੂੰ ਮਿਲੇ ਸੀਗੇ ਜਦੋਂ ਤੁਸੀਂ ਉਸ ਰੈਂਕ ਦੇ ਉੱਪਰ ਸੀਗੇ?
ਹਾਂ ਹਾਂ, ਸਾਡੇ ਨਾਲ ਉਹਨਾਂ ਨੇ ਹੱਥ ਮਿਲਾਇਆ, ਬੇਅੰਤ ਸਿੰਘ ਜੀ ਨੇ, ਗਵਰਨਰ ਸਾਹਿਬ ਜੀ ਨੇ ਮਿਲਾਇਆ ਸਾਨੂੰ। ਸਾਨੂੰ ਉਸ ਵੇਲੇ ਦੁਪਹਿਰ ਦਾ ਟਾਈਮ ਸੀ, ਲੰਚ ਕਰਾਇਆ ਸਾਰਿਆਂ ਨੇ। ਬਹੁਤ ਵਧੀਆ ਮਾਹੌਲ ਸੀ ਸਪੋਰਟਸ।
ਅੱਛਾ, ਅੱਜ ਕੱਲ੍ਹ ਦਾ ਔਰਾ ਬੇਅੰਤ ਸਿੰਘ ਹੋਰਾਂ ਦਾ ਜਿਸ ਤਰੀਕੇ ਦੇ ਨਾਲ ਕ੍ਰੀਏਟ ਹੁੰਦਾ ਹੈ, ਤੁਸੀਂ ਪਹਿਲਾਂ ਜਿਵੇਂ ਕਹਿ ਰਹੇ ਹੋ ਕਿ ਮੈਂ ਮਿਲਿਆ ਹੈਗਾ ਮੈਂ, ਉਸ ਸਮੇਂ ਉਹਨਾਂ ਦਾ ਔਰਾ ਐਂਡ ਉਸ ਸਮੇਂ ਬੇਅੰਤ ਸਿੰਘ ਕਿਹੋ ਜਿਹੇ ਸੀਗੇ, ਕੀ ਉਹਨਾਂ ਦਾ ਰੁਤਬਾ ਰਿਹਾ?
CM Punjab ਸੀ, ਉਹਦੇ ਹੀ ਰੂਪ ਉਹਨਾਂ ਦਾ ਵਧੀਆ ਸੀ।
ਠੀਕ ਹੈ, ਸਟੇਟ ਦੇ CM ਸੀਗੇ, ਤਾਂ ਉੱਦਾਂ ਹੀ ਰੁਤਬਾ ਇੰਨਾ ਵਧੀਆ ਸੀ ਤਾਂ ਉੱਦਾਂ ਹੀ ਚਿਹਰੇ ਤੇ ਨੂਰ ਹੁੰਦਾ ਉਹਨਾਂ ਦੇ।
ਚਿਹਰੇ ਤੇ ਨੂਰ ਸੀਗਾ।
ਪਤਾ ਚਿਹਰੇ ਤੇ ਨੂਰ ਸੀ, ਐਨ ਵਧੀਆ ਸੀ ਉਸ ਟਾਈਮ ਦੇ ਉੱਤੇ। ਅਸੀਂ ਮਿਲੇ ਉਹਨਾਂ ਨੂੰ, ਬੜੇ ਪਿਆਰ ਨਾਲ ਮਿਲੇ ਸਾਨੂੰ।
ਬੋਲੀ ਕਿਵੇਂ ਦੀ ਸੀਗੀ?
ਬੋਲੀ ਆਪਣੇ ਪੰਜਾਬੀ, ਉਹ ਕਿਹੜਾ ਇੰਗਲਿਸ਼ ਬੋਲਦੇ ਸੀ, ਪੰਜਾਬੀ ਬੋਲੀ।
ਨਹੀਂ, ਅੱਜ ਕੱਲ੍ਹ ਜੋ ਉਹਨਾਂ ਦਾ ਔਰਾ ਬਣਾਇਆ ਜਾਂਦਾ ਹੈ, ਜੇਕਰ ਕੋਈ ਜਿਵੇਂ CM Bhagwant Singh ਮਾਨ ਹੋਰਾਂ ਨੂੰ ਕਹਿ ਦਿੰਦੇ ਕਿ ਵੀ ਦੂਸਰਾ ਬੇਅੰਤ ਸਿੰਘ ਆ ਗਿਆ ਉਹਦੇ ਵਿੱਚ, ਇੱਦਾਂ ਦੇ ਸ਼ਬਦ ਵਰਤੇ ਜਾਂਦੇ ਨੇ। ਲੋਕ ਉਹਨਾਂ ਦੇ ਔਰਾ ਨੂੰ ਕਹਿੰਦੇ ਕਿ ਵੀ ਉਹ CM ਬੜਾ ਖਰਾਬ ਸੀਗਾ, ਤੇ ਤੁਸੀਂ ਮਿਲੇ ਹੋ ਉਹਨਾਂ ਨੂੰ, ਕਿਹੋ ਜਿਹਾ ਔਰਾ ਰਿਹਾ ਉਹਨਾਂ ਦਾ?
ਨਹੀਂ ਨਹੀਂ, ਬੜੇ ਪਿਆਰ ਨਾਲ ਮਿਲੇ ਸਾਨੂੰ। ਅਸੀਂ ਉਹਨਾਂ ਦੇ ਪੈਰੀਂ ਹੱਥ ਲਾਇਆ ਕਿਉਂਕਿ ਸਾਡੇ ਤੋਂ ਬਜ਼ੁਰਗ ਵੱਡੇ ਸੀਗੇ ਉਹ, ਅਸੀਂ ਛੋਟੇ ਸੀ ਉਸ ਵੇਲੇ। ਠੀਕ ਹੈ, ਉਹ ਸੀ ਉਹਨੇ ਹੁਣ 17 18 ਸਾਲ ਦੇ, 18 ਸਾਲ ਦਾ ਹੋਊਗਾ ਜਾਂ 19 ਸਾਲ ਦਾ ਹੋਊਗਾ। ਸਾਡਾ ਫਰਜ਼ ਬਣਦਾ ਅਸੀਂ ਜਿੱਦਾਂ ਆਪਣੇ ਫਾਦਰ ਮਦਰ ਦੇ ਪੈਰੀਂ ਹੱਥ ਲਾਈਦਾ, ਅਸੀਂ ਉੱਦਾਂ ਉਹਨਾਂ ਨੂੰ ਰਿਸਪੈਕਟ ਪੈਰੀਂ ਹੱਥ ਲਾਇਆ। ਉਹਨਾਂ ਨੇ ਸਾਡੇ ਨਾਲ ਹੱਥ ਮਿਲਾਇਆ, ਬੜਾ ਵਧੀਆ ਔਰਾ ਸੀ ਉਹਨਾਂ ਦਾ, ਕੋਈ ਇੱਦਾਂ ਦੀ ਗੱਲ ਨਹੀਂ ਸੀ।
ਬਹੁਤ ਅੱਛਾ ਔਰਾ ਸੀ।
ਬਹੁਤ ਵਧੀਆ ਸੀ ਔਰਾ, ਕੋਈ ਇੱਦਾਂ ਦੀ ਗੱਲ ਨਹੀਂ ਸੀ।
ਅੱਛਾ, ਹੁਣ ਤੁਸੀਂ ਜਲੰਧਰ ਵਾਪਸੀ ਕਰਨ ਲੱਗੇ ਹੋ, ਸਭ ਤੋਂ ਪਹਿਲਾਂ ਕੰਮ ਕੀ ਹੋਵੇਗਾ? ਜ਼ਰੂਰ ਮੈਂ ਡੋਗਰਾ ਸਾਹਿਬ ਤੁਹਾਡੇ ਤੋਂ ਪੁੱਛੂੰਗਾ, ਕੰਮ ਕੀ ਹੈ ਪਹਿਲਾਂ ਤੁਹਾਡਾ?
ਚਲੋ, ਜੋ ਮੈਡਮ CP ਸਾਹਿਬ ਸਾਡੇ ਜੋ ਡਿਊਟੀ ਲਾਊਗੇ ਔਰ ਵਧੀਆ ਡਿਊਟੀ ਅਸੀਂ ਜਿਹੜੀ ਹੈਗੀ ਆਪਣੀ ਨੇਕ ਨੀਅਤ ਨਾਲ ਵਧੀਆ ਕਰਕੇ ਦਿਖਾ, ਡਿਊਟੀ ਵਧੀਆ ਕਰਾਂਗੇ ਸਾਰੇ ਨਾਲ, ਕਿਉਂਕਿ ਮੀਡੀਆ ਮੇਰੇ ਨਾਲ ਬਹੁਤ ਪਿਆਰ ਕਰਦਾ ਸਾਰਾ ਜਲੰਧਰ ਦਾ। ਮੇਰੇ ਨਾਲ ਪਹਿਲਾਂ ਵੀ ਵਧੀਆ ਰਿਲੇਸ਼ਨ ਸੀ ਸਾਰਿਆਂ ਦੇ, ਅੱਜ ਦੀ ਡੇਟ 'ਚ ਵੀ ਸਾਰੇ ਮੀਡੀਆ ਨਾਲ ਬਹੁਤ ਵਧੀਆ, ਕਿਉਂਕਿ ਮੀਡੀਆ ਸਾਨੂੰ ਕਾਫੀ ਗਾਈਡ ਕਰਦਾ, ਕਾਫੀ ਰਾਹ 'ਚ ਪਾਉਂਦਾ, ਵਧੀਆ ਗਾਈਡ ਕਰਦੇ ਸਾਰੇ ਮੀਡੀਆ ਵਾਲੇ। ਮੈਨੂੰ ਤਾਂ ਐਸੇ ਮਤਲਬ ਕਾਫੀ ਮੇਰਾ ਮੀਡੀਆ ਵਾਲਿਆਂ ਨਾਲ ਪਿਆਰ ਆ ਸਾਰਿਆਂ ਦੇ ਨਾਲ। ਕੋਈ ਵੀ ਗੱਲ ਹੁੰਦੀ ਸੀ, ਮੈਨੂੰ ਉਹਨਾਂ ਦਾ ਟੈਲੀਫੋਨ ਆ ਜਾਂਦਾ ਹੁੰਦਾ ਸੀ ਮੀਡੀਆ ਵਾਲੇ ਦਾ, ਕੋਈ ਨਾ ਕੋਈ, ਜਨਾਬ ਇੱਥੇ ਆਹ ਗੱਲਬਾਤ ਹੋਣ ਲੱਗੀ, ਤੁਰੰਤ ਪਹੁੰਚੋ, ਤੁਰੰਤ ਆ ਜਾਓ, ਕੋਈ ਨਾ ਕੋਈ। ਮੀਡੀਆ ਲੋਕ ਮੀਡੀਆ ਨੂੰ ਪਹਿਲਾਂ ਫੋਨ ਕਰਦੇ, ਮੀਡੀਆ ਵਾਲੇ ਮੈਨੂੰ ਕਰ ਦਿੰਦੇ ਸੀ, ਡੋਗਰਾ ਸਾਹਿਬ ਆਹ ਪੰਗਾ ਪੈਣ ਲੱਗਾ, ਛੇਤੀ ਆ ਜਾਓ।
ਇੰਨੇ ਰਿਲੇਸ਼ਨ ਬਣਾਏ।
ਇੰਨੇ ਵਧੀਆ ਰਿਲੇਸ਼ਨ, ਮੀਡੀਆ ਬਹੁਤ ਵਧੀਆ ਮੀਡੀਆ ਜਲੰਧਰ ਦਾ ਹੈ। ਮੈਂ ਉਹਨਾਂ ਦਾ ਸਾਰਿਆਂ ਦਾ, ਮੀਡੀਆ ਵਾਲੇ ਦਾ ਧੰਨਵਾਦ ਕਰਦਾ। ਵਧੀਆ ਮੈਨੂੰ ਕਈ ਕਾਮਯਾਬ ਕਰਨ ਦੇ ਵਿੱਚ ਮੀਡੀਆ ਦਾ ਬਹੁਤ ਕਾਫੀ ਹੱਥ ਹੈ।
ਠੀਕ ਹੈ।